ਨਮਸਤੇ ਜੀ, ਸਤਿ ਸ਼੍ਰੀ ਅਕਾਲ ਜੀ।
भैया, आप अपने कस्टमर को सरदारी सूट दिखाओ जिसके दुपट्टे आपने डाई एंड टाई करवाए हैं।
ਹਾਂਜੀ, ਅੱਜ ਉੱਦਾਂ ਦੇ ਸੂਟ ਲੈ ਕੇ ਆਏ ਹਾਂ ਜਿਹੜੇ ਦੁਪੱਟੇ ਅਸੀਂ ਆਪਣੇ ਖੁਦ ਟਾਈ ਐਂਡ ਡਾਈ ਕਰਾਉਂਦੇ ਹਾਂ। ਜਿੱਦਾਂ ਲਾਸਟ ਕਾਫੀ ਟਾਈਮ ਪਹਿਲੇ ਅਸੀਂ ਇੱਕ ਵੀਡੀਓ ਲੈ ਕੇ ਆਏ ਸੀਗੇ ਟੈਬੀ ਸ਼ਰਟ ਦੇ ਨਾਲ, ਟੈਬੀ ਬਾਟਮ ਨਾਲ, ਟੈਬੀ ਦੁਪੱਟਾ, ਦੁਪੱਟਾ ਟਾਈ ਐਂਡ ਡਾਈ। ਕਿਉਂਕਿ ਜੋ ਟਾਈ ਐਂਡ ਡਾਈ ਦੁਪੱਟਾ ਹੈਗਾ, ਉਹ ਦੁਪੱਟਾ ਮਾਰਕੀਟ ਦੇ ਵਿੱਚ ਆਪਾਂ ਜਾਈਏ ਤਾਂ ਆਪਾਂ ਨੂੰ ਨਹੀਂ ਮਿਲਦਾ। ਕਿਉਂ ਨਹੀਂ ਮਿਲਦਾ? ਕਿਉਂਕਿ ਟਾਈ ਐਂਡ ਡਾਈ ਦੁਪੱਟਾ ਨਾਰਮਲੀ ਹਰ ਇੱਕ ਸ਼ਾਪਕੀਪਰ ਨਹੀਂ ਰੈਡੀ ਕਰਦਾ, ਬਟ ਅਸੀਂ ਰੈਡੀ ਕਰਦੇ ਹਾਂ, ਕਿਉਂਕਿ ਜਿਹੜੇ ਪ੍ਰਿੰਟਡ ਦੁਪੱਟੇ ਹੁੰਦੇ ਆ, ਉਹ ਤਾਂ ਆਲਰੇਡੀ ਸਾਡੀ ਅਲਮੀਰਾ ਭਰੀ ਹੁੰਦੀ ਹੈ ਕਿ ਸਾਨੂੰ ਇਹ ਇੱਦਾਂ ਦੇ ਸੂਟ ਆਲਰੇਡੀ ਮਿਲ ਜਾਂਦੇ ਆ, ਕਿੱਥੇ ਵੀ ਲੈ ਲਈਏ, ਚਾਹੇ ਆਪਣੇ ਲੋਕਲ ਸਟੋਰ ਤੇ ਲੈ ਲਈਏ, ਕਿੱਥੇ ਵੀ ਸਿਟੀ ਦੇ ਵਿੱਚ ਲੈ ਲਈਏ। ਬਟ ਅਸੀਂ ਅੱਜ ਵੈਰਾਈਟੀ ਲੈ ਕੇ ਆਏ ਹਾਂ ਟੈਬੀ ਸ਼ਰਟ ਦੇ ਨਾਲ, ਟੈਬੀ ਬਾਟਮ, ਟੈਬੀ ਦੁਪੱਟਾ ਔਰ ਦੁਪੱਟਾ tie and dye, pure Sardari suit. ਤੇ ਵੀਡੀਓ ਨੂੰ ਜ਼ਰੂਰ ਐਂਡ ਤੱਕ ਦੇਖਣਾ, ਸ਼ੇਅਰ ਜ਼ਰੂਰ ਕਰਨਾ, ਸ਼ੇਅਰ ਕਰਨਾ ਨਾ ਭੁੱਲਣਾ। ਦੇਖੋ, ਪ੍ਰਿੰਟ ਚੈੱਕ ਕਰੋ। ਪਹਿਲੇ ਤਾਂ ਇਹ ਹੁੰਦਾ ਹੈ ਕਿ ਆਪਾਂ ਪ੍ਰਿੰਟ ਕਿੱਦਾਂ ਦੇ ਲੈ ਰਹੇ ਹਾਂ, ਕਿਉਂਕਿ ਨਾਰਮਲੀ ਜੇ 500 600 ਦੇ ਪ੍ਰਿੰਟ ਹੁੰਦੇ ਆ, ਉਹ ਤਾਂ ਨਾਰਮਲੀ ਪ੍ਰਿੰਟ ਹੁੰਦੇ ਆ, ਜਿਸ ਤਰ੍ਹਾਂ ਆਪਾਂ ਨਾਰਮਲੀ ਸ਼ਾਪ ਦੇ ਵਿੱਚ ਜਾ ਕੇ ਦੇਖਦੇ ਹਾਂ। ਬਟ ਇਹਨਾਂ ਦੀ ਜਿਹੜੀ ਪ੍ਰਿੰਟਿੰਗ ਹੈ, ਪਿਓਰ ਟਿਸਟਾ ਦੀ ਪ੍ਰਿੰਟਿੰਗ ਹੈਗੀ ਤੇ ਨਾਲ ਇਹਦਾ ਜਿਹੜਾ ਬੇਸ ਰਹੇਗਾ, ਉਹ ਰਹੇਗਾ ਟੈਬੀ ਲਾਈਨਿੰਗ ਦੇ ਵਿੱਚ। ਤੁਸੀਂ ਚੈੱਕ ਕਰੋ, ਪਿਓਰ ਟੈਬੀ ਲਾਈਨਿੰਗ ਦੇ ਵਿੱਚ ਹੈ, ਕੋਈ ਕ੍ਰਸ਼ਿੰਗ ਨਹੀਂ ਹੋਣੀ। ਲਾਈਨਿੰਗ ਜ਼ਰੂਰ ਲੱਗਣੀ ਹੈ ਸੂਟ ਦੇ ਨੀਚੇ, ਬਟ ਇਹ ਸੂਟ ਇੱਦਾਂ ਦਾ ਹੈਗਾ ਕਿ ਇਹਨੂੰ ਜਿਵੇਂ ਮਰਜ਼ੀ ਯੂਜ਼ ਕਰ ਸਕਦੇ ਹੋ ਤੁਸੀਂ, ਆਪਣੀ ਡਿਜ਼ਾਈਨਿੰਗ ਕਰ ਸਕਦੇ ਹੋ ਤੇ ਨਾਲ ਆਪਣੀ ਡਿਜ਼ਾਈਨਿੰਗ ਲੇਸਿਸ ਨਾਲ ਐਡ ਬਣਾ ਸਕਦੇ ਹੋ। ਤੇ ਇਹਦੇ ਨਾਲ ਜਿਹੜੀ ਬਾਟਮ ਰਹੇਗੀ, ਉਹ ਵੀ ਟੈਬੀ ਦੇ ਰਹੇਗੀ। ਚੈੱਕ ਕਰੋ, ਟੈਬੀ ਦੀ ਹੀ ਸ਼ਰਟ, ਟੈਬੀ ਦੀ ਹੀ ਬਾਟਮ ਔਰ ਟੈਬੀ ਦਾ ਹੀ ਦੁਪੱਟਾ। ਦੁਪੱਟਾ ਚੈੱਕ ਕਰੋ, ਪ੍ਰਿੰਟ ਵੀ ਚੈੱਕ ਕਰੋ। ਦੁਪੱਟਾ ਦੇਖੋ, ਪਿਓਰ ਟੈਬੀ ਦਾ ਦੁਪੱਟਾ ਰਹੇਗਾ। ਪੂਰੇ ਦੁਪੱਟੇ ਦੇ ਉੱਪਰ tie and dye four side border ਰਹੇਗਾ, ਕਿਉਂਕਿ ਵਿਚਕਾਰ ਅਸੀਂ ਟਾਈ ਐਂਡ ਡਾਈ ਨਹੀਂ ਕਰਾਇਆ, ਕਿਉਂਕਿ ਵਿਚਕਾਰ ਟਾਈ ਐਂਡ ਡਾਈ ਕਰਾਓ, ਉਹ ਨਾਰਮਲ ਜਿਹਾ ਲੱਗਦਾ ਹੈ। But four side dupatta tie and dye ਕਰਨਾ ਹੋਵੇ ਔਰ ਸੈਂਟਰ ਦੇ ਵਿੱਚ ਉਹ ਕਲਰ ਦੇਣਾ ਹੋਵੇ ਜਿਹੜਾ ਬਾਟਮ ਦੇ ਨਾਲ ਦਾ ਹੈਗਾ। ਤੇ ਤੁਸੀਂ ਚੈੱਕ ਕਰੋ, ਪ੍ਰਿੰਟਿੰਗ ਚੈੱਕ ਕਰੋ, ਡਿਜ਼ਾਈਨਿੰਗ ਚੈੱਕ ਕਰੋ, ਪਿਓਰ ਸਰਦਾਰੀ ਸੂਟ ਹੈ ਔਰ ਕਲਰ ਤੁਸੀਂ ਦੇਖੋਗੇ, ਮਨ ਖੁਸ਼ ਹੋ ਜਾਏਗਾ। ਇੰਨੇ ਸੋਹਣੇ ਕਲਰ ਹੈ, ਇੰਨੇ ਪਿਆਰੇ ਕਲਰ ਹੈ। ਜਿਸ ਤਰ੍ਹਾਂ ਆਹ ਸੂਟ ਦੇਖੋ, ਆਹ ਇਹਦਾ ਪ੍ਰਿੰਟ ਦੇਖੋ, ਕਿੰਨਾ ਪਿਆਰਾ ਪ੍ਰਿੰਟ ਹੈ। ਪਿਓਰ ਟੈਬੀ ਦੇ ਪ੍ਰਿੰਟ ਰਹਿਣਗੇ। ਡਿਜ਼ਾਈਨਿੰਗ ਜਿਹੜੀ ਰਹੇਗੀ, ਬਹੁਤ ਹੀ ਸ਼ਾਨਦਾਰ ਡਿਜ਼ਾਈਨਿੰਗ ਰਹੇਗੀ, ਨੈਚੁਰਲ ਪ੍ਰਿੰਟ ਰਹੇ। ਔਰ ਦੁਪੱਟੇ ਦੀ ਡਿਜ਼ਾਈਨਿੰਗ ਤਾਂ ਤੁਹਾਨੂੰ ਮੈਂ ਦਿਖਾਈ ਹੀ ਹੈਗੀ। ਪੂਰੇ ਦੇ ਪੂਰੇ ਦੁਪੱਟੇ, ਪੂਰੇ ਦੇ ਪੂਰੇ ਸਟਾਈਲ ਦੇ ਦੁਪੱਟੇ ਸੇਮ ਰਹਿਣਗੇ ਔਰ ਦੁਪੱਟੇ ਦੀ ਡਿਜ਼ਾਈਨਿੰਗ ਤੁਸੀਂ ਦੇਖ ਹੀ ਰਹੇ ਹੋ, ਬਹੁਤ ਹੀ ਸੋਹਣੀ ਔਰ ਬਹੁਤ ਹੀ ਪਿਆਰੀ ਦੁਪੱਟੇ ਦੀ ਡਿਜ਼ਾਈਨਿੰਗ ਹੈ। ਕਿਉਂਕਿ ਇੱਦਾਂ ਦੇ ਜਿਹੜੇ ਸੂਟਸ ਹੁੰਦੇ ਆ, ਆਪਾਂ ਮਾਰਕੀਟ ਦੇ ਵਿੱਚ ਜਾਈਏ, ਨਹੀਂ ਮਿਲਣਗੇ। ਚਾਹੇ ਇਹ ਮੇਰਾ ਤੁਹਾਡਾ ਪ੍ਰੋਮਿਸ ਹੋ ਗਿਆ ਕਿ ਬ੍ਰਦਰ, ਇਹ ਸੂਟ ਤਾਂ ਸਾਰੀ ਮਾਰਕੀਟ ਦੇ ਵਿੱਚ ਮਿਲਦੇ ਆ, ਬਟ ਪ੍ਰੋਮਿਸ ਹੋ ਗਿਆ, ਇਹ ਚੀਜ਼ ਨਹੀਂ ਮਿਲੇਗੀ। ਮਿਲਦੀ ਜੁਲਦੀ ਮਿਲ ਜਾਏਗੀ, ਬਟ ਸੇਮ ਨਹੀਂ ਮਿਲੇਗੀ। ਬ੍ਰਾਂਡ ਜਿਹੜਾ ਰਹੇਗਾ, ਉਹ ਬਹੁਤ ਹੀ ਅੱਛਾ ਰਹੇਗਾ। ਨਾਲ ਇਹਦੇ ਨਾਲ ਜਿਹੜੀ ਬਾਟਮ ਰਹੇਗੀ, ਉਹ ਵੀ ਟੈਬੀ ਦੀ ਰਹੇਗੀ। ਕੋਈ ਮਸਲੀਨ ਦੀ ਨਹੀਂ ਲਗਾਈ, ਕੋਈ ਕਰੇਪ ਦੀ ਨਹੀਂ ਲਗਾਈ, ਨਾ ਹੀ ਕੋਈ ਆਬੂਧਾਈ ਦੀ ਲਗਾਈ ਹੈ। ਪਿਓਰ ਟੈਬੀ ਦੀ ਲਗਾਈ ਹੈ। ਟੈਬੀ ਦੀ ਸ਼ਰਟ, ਟੈਬੀ ਦੀ ਬਾਟਮ, ਟੈਬੀ ਦਾ ਹੀ ਦੁਪੱਟਾ ਟਾਈ ਐਂਡ ਡਾਈ ਦਾ।
ਤੇ ਕਲਰ ਤੁਸੀਂ ਦੇਖ ਹੀ ਰਹੇ ਹੋ, ਬਹੁਤ ਹੀ ਸੋਹਣੇ ਕਲਰ ਰਹਿਣਗੇ। ਫਰਸਟ ਕਲਰ ਵੀ ਬਹੁਤ ਹੀ ਸੋਹਣਾ ਕਲਰ ਸੀਗਾ, ਸੈਕਿੰਡ ਕਲਰ ਵੀ ਬਹੁਤ ਸੋਹਣਾ ਸੀਗਾ ਤੇ ਥਰਡ ਕਲਰ ਫਰੋਜ਼ੀ ਕਲਰ ਦੇ ਵਿੱਚ ਲੈ ਕੇ ਆਏ। ਚੈੱਕ ਕਰੋ, ਫਰੋਜ਼ੀ ਕਲਰ, ਪਿਓਰ ਫਰੋਜ਼ੀ ਕਲਰ। ਔਰ ਕੋਈ ਕਸਟਮਰ ਕਹਿੰਦਾ ਕਿ ਭਾਈ ਬ੍ਰਦਰ, ਇਹ ਤਾਂ ਫਰੋਜ਼ੀ ਕਲਰ ਉਤਰ ਜਾਂਦਾ ਹੈ, ਬਟ ਇਹ ਕੋਈ ਟਾਫਟਾ ਦੀ ਡਾਈ ਨਹੀਂ ਹੈ, ਇਹ ਪਿਓਰ ਟੈਬੀ ਦੀ ਡਾਈ ਹੈ। ਬਸ ਥੋੜਾ ਜਿਹਾ ਕੋਸ਼ਿਸ਼ ਕਰਿਆ ਕਰੋ, ਫਰੋਜ਼ੀ ਕਲਰ ਨੂੰ ਫਸਟ ਟਾਈਮ ਡਰਾਈ ਕਲੀਨ ਕਰਾ ਲਿਆ ਕਰੋ ਤੇ ਨੈਕਸਟ ਟਾਈਮ ਜਦ ਵਾਸ਼ ਕਰਨਾ ਹੈ, ਨਾਰਮਲੀ ਵਾਸ਼ ਕਰ ਲਿਆ ਕਰੋ, ਹੈਂਡ ਵਾਸ਼ ਸਿੰਪਲ, ਕੋਈ ਮਸ਼ੀਨ ਦੇ ਵਿੱਚ ਨਹੀਂ ਪਾਣਾ। ਔਰ ਦੁਪੱਟੇ ਦੀ ਡਿਜ਼ਾਈਨਿੰਗ ਚੈੱਕ ਕਰੋ, ਬਹੁਤ ਹੀ ਸੋਹਣੀ ਔਰ ਪਿਓਰ ਸਰਦਾਰੀ ਦੁਪੱਟੇ ਦੀ ਡਿਜ਼ਾਈਨਿੰਗ ਆ ਦੇਖੋ। ਕਿਉਂਕਿ ਪ੍ਰਿੰਟ ਦੁਪੱਟੇ ਲੇਡੀਜ਼ ਕੋਲ ਬਹੁਤ ਸੂਟਸ ਹੁੰਦੇ ਆ। ਅੱਜ ਤੁਸੀਂ 1000 ਦਾ ਸੂਟ ਲੈ ਲਓ, ਉਹ ਵੀ ਪ੍ਰਿੰਟਡ ਦੁਪੱਟਾ ਹੁੰਦਾ ਹੈ, ਚਾਹੇ 5000 ਦਾ ਸੂਟ ਲੈ ਲਓ, ਉਹ ਵੀ ਪ੍ਰਿੰਟਡ ਦੁਪੱਟਾ ਹੁੰਦਾ। ਬਟ ਜਿਨ੍ਹਾਂ ਨੂੰ ਹੁੰਦਾ ਹੈ ਸ਼ੌਂਕ ਕਿ ਅਸੀਂ ਟਾਈ ਐਂਡ ਡਾਈ ਤੋਂ ਦੁਪੱਟਾ ਪਾਣਾ, ਤਾਂ ਇੱਕ ਵਾਰੀ ਜ਼ਰੂਰ ਟਰਾਈ ਕਰਕੇ ਦੇਖੋ। ਬਹੁਤ ਅੱਛੇ ਸੂਟਸ ਹੈ ਔਰ ਬਹੁਤ ਫਿਨਿਸ਼ਿੰਗ ਵਾਲੇ ਪ੍ਰਿੰਟਸ ਹੈ, ਬਹੁਤ ਹੀ nice designing, nice colouring, nice, ਬਹੁਤ ਅੱਛੇ ਪ੍ਰਿੰਟਿੰਗ ਤੁਸੀਂ ਦੇਖ ਹੀ ਰਹੇ ਹੋ, ਕੈਮਰਾਮੈਨ ਪ੍ਰੋਪਰ ਦਿਖਾ ਰਹੇ ਹੈ। ਔਰ ਗ੍ਰੇ ਕਲਰ ਰਹੇਗਾ, ਕਿੰਨਾ ਪਿਆਰਾ ਗ੍ਰੇ ਕਲਰ, ਉੱਪਰ ਮਲਟੀ ਕਲਰ ਦੇ ਫੁੱਲ ਹੈ, ਮਲਟੀ ਕਲਰ ਦੇ ਫੁੱਲ ਬਹੁਤ ਅੱਛੇ ਲੱਗੇ। ਕਹਿੰਦੇ ਸਭ ਤੋਂ ਸੋਹਣਾ ਪਹਿਨਾਵਾ ਕਿਹੜਾ ਹੈ? ਪੰਜਾਬੀ ਪਹਿਨਾਵਾ। ਸਭ ਤੋਂ ਸੋਹਣਾ ਪਹਿਨਾਵਾ ਪੰਜਾਬੀ ਪਹਿਨਾਵਾ। ਜਿਨ੍ਹਾਂ ਨੇ ਪੰਜਾਬੀ ਸੂਟ ਪਾਣਾ, ਉਹਨਾਂ ਨੇ ਕੋਈ ਕੋਟ ਸੈਟ ਨਹੀਂ ਪਾਣਾ, ਕੋਈ ਪਲਾਜ਼ੋ ਸੂਟ ਨਹੀਂ ਪਾਣਾ, ਉਹਨਾਂ ਨੇ ਸਿਰਫ ਪੰਜਾਬੀ ਸੂਟ ਹੀ ਪਾਣਾ। ਦੁਪੱਟਾ ਚੈੱਕ ਕਰੋ, ਕਿਉਂਕਿ ਸਭ ਤੋਂ ਡਿਜ਼ਾਈਨਰ ਚੀਜ਼ਾਂ ਹੀ ਪੰਜਾਬੀ ਸੂਟਸ ਦੇ ਵਿੱਚ ਹੁੰਦੀਆਂ, ਹੋਰ ਕਿਸੇ ਚੀਜ਼ ਵਿੱਚ ਨਹੀਂ ਹੁੰਦੀ। ਕਿਉਂਕਿ ਡਰੈਸ ਇੱਕ ਵਾਰੀ ਪਾਓਗੇ, ਦੋ ਵਾਰੀ ਪਾ ਕੇ ਚੱਕ ਕੇ ਅਲਮਾਰੀ 'ਚ ਰੱਖ ਦਿਓ, ਬਟ ਇਹਨਾਂ ਨੂੰ ਤੁਸੀਂ ਆਲ ਟਾਈਮ ਯੂਜ਼ ਕਰ ਸਕਦੇ ਹੋ। ਜਿਹੜੇ ਕਸਟਮਰ ਸਾਡੇ ਆਊਟ ਆਫ ਪੰਜਾਬ ਰਹਿੰਦੇ ਆ ਜਾਂ ਆਊਟ ਆਫ ਇੰਡੀਆ ਰਹਿੰਦੇ ਆ, ਜਿਨ੍ਹਾਂ ਨੂੰ ਹੁੰਦਾ ਕਿ ਸਾਨੂੰ ਸਰਦਾਰੀ ਸੂਟ ਚਾਹੀਦੇ ਆ, ਤਾਂ ਇੱਕ ਵਾਰੀ ਜ਼ਰੂਰ ਟਰਾਈ ਕਰਕੇ ਦੇਖਣਾ, ਬਹੁਤ ਅੱਛੇ ਸੂਟਸ ਹੈ। ਇਹਨਾਂ ਨੂੰ ਕੋਈ ਵੀ ਪ੍ਰੈਸ ਦੀ ਟੈਨਸ਼ਨ ਨਹੀਂ ਹੁੰਦੀ, ਫਿਟਿੰਗ ਤਾਂ ਇਹਦੀ ਬਹੁਤ ਸੋਹਣੀ ਆਉਂਦੀ ਹੈ ਤੇ ਨਾਲ ਇਹਦੇ ਉੱਪਰ ਜਿਹੜੀ ਲਾਈਨਿੰਗ ਜਿਹੜੀ ਲੱਗਦੀ ਹੈ, ਨਾਰਮਲ ਲੱਗ ਜਾਂਦੀ ਹੈ, ਬਟ ਬਹੁਤ ਅੱਛੀ ਫਿਟਿੰਗ ਆਉਂਦੀ ਹੈ, ਬਹੁਤ ਅੱਛੇ ਸੂਟਸ ਆ। ਆ ਦੇਖੋ, ਕਲਰ ਚੈੱਕ ਕਰੋ, ਕਿੰਨੇ ਪਿਆਰੇ ਕਲਰ ਹੈ, ਕਿੰਨੇ ਸੋਹਣੇ ਕਲਰ ਹੈ। ਕਿਉਂਕਿ ਸਾਡੇ ਇਹ ਵੀ ਹੁਣ ਮਹੀਨੇ ਬਾਅਦ ਹੀ ਆਇਆ ਬਣ ਕੇ, ਕਿਉਂਕਿ ਟਾਈਮ ਬਹੁਤ ਲੱਗਦਾ ਪ੍ਰਿੰਟਿੰਗ ਚੋਇਸ ਕਰਨ ਵਿੱਚ, ਫਿਰ ਕਲਰਿੰਗ ਚੋਇਸ ਕਰਨ, ਡਾਈ ਕਰਾਉਣ ਵਿੱਚ ਬਹੁਤ ਜ਼ਿਆਦਾ ਟਾਈਮ ਲੱਗਦਾ। ਪੂਰੇ ਮੰਥ ਬਾਅਦ ਆਇਆ, ਹੁਣ ਆਏ ਆ ਤਾਂ ਨਾਲ ਦੀ ਨਾਲ ਅਸੀਂ ਸ਼ੋਪ ਕਰ ਰਹੇ ਹਾਂ ਆਪਣੇ YouTube family ਵਾਸਤੇ, ਆਪਣੇ ਆਨਲਾਈਨ ਕਸਟਮਰ ਵਾਸਤੇ, ਜਿਹੜੇ ਕਸਟਮਰ ਸਾਡੇ ਨਾਲ ਜੁੜੇ ਹੋਏ ਆ, ਜਿਨ੍ਹਾਂ ਨੂੰ ਹੁੰਦਾ ਕਿ ਸਾਨੂੰ ਇੱਦਾਂ ਦੇ ਸਰਦਾਰੀ ਸੂਟ ਚਾਹੀਦੇ ਆ, ਮਾਰਕੀਟ ਦੇ ਵਿੱਚ ਜਾਂਦੇ ਆ ਸਾਨੂੰ ਨਹੀਂ ਮਿਲਦੇ, ਆਨਲਾਈਨ ਸੰਨੀ ਸਿਲਕ ਸਟੋਰ ਤੇ ਮਿਲ ਰਹੇ ਆ, ਤਾਂ ਇੱਕ ਵਾਰੀ ਜ਼ਰੂਰ ਟਰਾਈ ਕਰਨਾ। ਬਹੁਤ ਅੱਛੇ ਸੂਟਸ ਹੈ, ਕੋਈ ਕਾਮਨ ਨਹੀਂ, ਕੋਈ ਕਾਮਨ ਪ੍ਰਿੰਟਿੰਗ ਨਹੀਂ, ਕੋਈ ਕਾਮਨ ਕਲਰ ਨਹੀਂ, ਕੋਈ ਕਾਮਨ ਡਿਜ਼ਾਈਨਿੰਗ ਨਹੀਂ, ਪਿਓਰ ਸਰਦਾਰੀ ਡਿਜ਼ਾਈਨਿੰਗ। ਇਹ ਦੇਖੋ, ਇਹਦਾ ਕਲਰ ਮੈਂ ਤੁਹਾਨੂੰ ਨੀਚੇ ਵੀ ਦਿਖਾਇਆ ਸੀਗਾ, ਇੰਨਾ ਪਿਆਰਾ ਕਲਰ ਹੈ, ਜਾਮਨੀ ਕਲਰ ਦੇ ਉੱਪਰ ਹੈ, ਇਹਦੇ ਫਲਾਵਰ ਜਾਮਨੀ ਕਲਰ ਦੇ ਉੱਪਰ ਹੈ। ਆਹ ਦੇਖੋ, ਚੈੱਕ ਕਰੋ, ਬਹੁਤ ਨਾਈਸ ਔਰ ਬਹੁਤ ਹੀ ਸੋਹਣਾ, ਬਹੁਤ ਹੀ ਨਾਈਸ ਔਰ ਬਹੁਤ ਹੀ ਸੋਹਣਾ ਕਲਰ ਵੀ, ਡਿਜ਼ਾਈਨਿੰਗ ਵੀ, ਲੁੱਕ ਵੀ, ਵੈਰਾਈਟੀ ਵੀ। ਆਹ ਦੇਖੋ, ਆਹ ਚੈੱਕ ਕਰੋ, ਦੁਪੱਟਾ ਚੈੱਕ ਕਰੋ, ਔਰ ਬੈਜ ਕਲਰ ਦਾ ਇਹਦਾ ਸਕਿਨ ਕਲਰ, ਬੈਜ ਕਲਰ ਦੀ ਇਹਦੀ ਸ਼ਰਟ ਰਹੇਗੀ ਤੇ ਨਾਲ ਉੱਪਰ ਜਾਮਨੀ ਕਲਰ ਦੇ ਪ੍ਰਿੰਟ ਤੇ ਨਾਲ ਬੈਜ ਕਲਰ ਦੀ ਹੀ ਬਾਟਮ, ਨਾਲ ਦੁਪੱਟਾ ਤੁਸੀਂ ਦੇਖ ਹੀ ਰਹੇ ਹੋ, ਬਹੁਤ ਹੀ ਸੋਹਣਾ ਔਰ ਬਹੁਤ ਹੀ ਪਿਆਰੀ ਪ੍ਰਿੰਟਿੰਗ, ਬਹੁਤ ਹੀ ਪਿਆਰੀ ਕਲਰਿੰਗ, ਸੁਪਰ ਤੋਂ ਹੀ ਹਿੱਟ ਸੂਟ ਹੈ। ਔਰ ਕੋਈ ਇਹਨਾਂ ਦੇ ਵਿੱਚ ਪ੍ਰੋਬਲਮ ਨਹੀਂ, ਜਿਸ ਤਰ੍ਹਾਂ ਮਰਜ਼ੀ ਯੂਜ਼ ਕਰ ਸਕਦੇ ਹੋ, ਜਿਸ ਤਰ੍ਹਾਂ ਮਰਜ਼ੀ ਪਾ ਸਕਦੇ ਹੋ। ਕੋਈ ਡਰਾਈਕਲੀਨ ਦਾ ਪੰਗਾ ਨਹੀਂ ਜੀ, ਪ੍ਰੈਸ ਦੀ ਪੰਗਾ ਨਹੀਂ ਹੈ। ਜਿਵੇਂ ਪ੍ਰੈਸ ਕਰਨ ਦੀ ਟੈਨਸ਼ਨ ਹੁੰਦੀ ਹੈ, ਗਰਮੀ ਦੇ ਵਿੱਚ ਲਾਈਟਸ ਨਹੀਂ ਹੁੰਦੀ ਕਈ ਵਾਰੀ ਤੇ ਆਪਾਂ ਨੂੰ ਜਾਣਾ ਹੁੰਦਾ ਕਿ ਸਾਨੂੰ ਪ੍ਰੋਬਲਮ ਨਾ ਆਵੇ, ਤਾਂ ਉੱਦਾਂ ਦੇ ਹੀ ਕੱਪੜਾ ਰਹਿੰਦਾ ਹੈ। ਜਿਨ੍ਹਾਂ ਨੇ ਯੂਜ਼ ਕਰਿਆ ਉਹ ਤਾਂ ਆਲਰੇਡੀ ਯੂਜ਼ ਕਰਦੇ ਹੀ ਰਹਿੰਦੇ ਹੈ। ਔਰ ਨੈਚੁਰਲ ਕਲਰ ਹੈ, ਨੈਚੁਰਲ ਡਿਜ਼ਾਈਨਿੰਗ ਹੈ, ਨੈਚੁਰਲ ਪ੍ਰਿੰਟਿੰਗ ਹੈ, ਬਹੁਤ ਹੀ ਸੋਹਣਾ। ਔਰ ਦੇਖੋ ਪਿੰਕ ਕਲਰ, ਕਿੰਨਾ ਸੋਹਣਾ ਕਲਰ ਹੈ ਪਿੰਕ, ਔਰ ਗਾਜਰੀ ਪਿੰਕ ਹੈ। ਇਹ ਪ੍ਰੋਪਰ ਪਿੰਕ ਨਹੀਂ ਹੈ ਜਿਹੜਾ ਪਿੰਕ ਆਪਾਂ ਕਹਿੰਦੇ ਹਾਂ ਕਿ ਪਿੰਕ ਜ਼ਿਆਦਾ ਹੀ ਪਿੰਕ ਹੈ, ਨਹੀਂ, ਇਹ ਗਾਜਰੀ ਪਿੰਕ ਹੈ। ਉੱਪਰ ਟਾਈ ਐਂਡ ਡਾਈ ਦੇਖੋ, ਮਹਿੰਦੀ ਤੇ mustard colour the tie and dye ਪਾਈ ਹੋਈ ਹੈ। ਬਹੁਤ ਹੀ ਕਲਾਸਿਕ ਹੈ, ਬਹੁਤ ਹੀ ਸੋਹਣੀ। ਔਰ ਅੱਛੇ ਡਾਇਰ ਕੋਲ ਜਦ ਚੀਜ਼ ਬਣੀ ਹੋਵੇ ਨਾ, ਤਾਂ ਸੂਟ ਦਾ ਰੋਅਬ ਹੀ ਅਲੱਗ ਹੁੰਦਾ, ਬਹੁਤ ਹੀ ਜ਼ਿਆਦਾ ਸੋਹਣਾ ਲੱਗਦਾ। ਉਸ ਤੋਂ ਬਾਅਦ ਆਹ ਲੈ ਕੇ ਆਇਆ ਇੱਕ ਫਰੋਜ਼ੀ ਕਲਰ, ਬਹੁਤ ਹੀ ਸੋਹਣਾ ਫਲਾਵਰ, ਰਸਟ ਕਲਰ ਦੇ ਫਲਾਵਰ ਆਣਗੇ ਫਰੋਜ਼ੀ ਕਲਰ ਦੇ ਉੱਪਰ। ਚੈੱਕ ਕਰੋ, ਰਸਟ ਕਲਰ ਦੇ ਫਲਾਵਰ ਆਣਗੇ। ਇੱਕ ਇੱਕ ਕਲਰ, ਇੱਕ ਇੱਕ ਡਿਜ਼ਾਈਨ, ਇੱਕ ਇੱਕ ਸੂਟ ਹੀ ਲੈਣ ਵਾਲਾ ਸੂਟ ਹੈ, ਕੋਈ ਸੂਟ ਛੱਡਣ ਵਾਲਾ ਨਹੀਂ ਹੈਗਾ, ਕਿਉਂਕਿ ਇੱਦਾਂ ਦੇ ਸੂਟਸ ਆਲ ਟਾਈਮ ਤੁਸੀਂ ਯੂਜ਼ ਕਰ ਸਕਦੇ ਹੋ, ਆਲ ਟਾਈਮ ਤੁਸੀਂ ਪਾ ਸਕਦੇ ਹੋ। ਆਹ ਦੇਖੋ, ਬਾਟਮ ਚੈੱਕ ਕਰੋ, ਬਾਟਮ ਦਾ ਕਲਰ ਚੈੱਕ ਕਰੋ, ਫਿਰ ਉਸ ਤੋਂ ਬਾਅਦ ਦੁਪੱਟਾ ਚੈੱਕ ਕਰੋ, ਦੁਪੱਟੇ ਦੀ ਪ੍ਰਿੰਟਿੰਗ, ਕਲਰਿੰਗ ਚੈੱਕ ਕਰੋ, ਬਹੁਤ ਹੀ ਸੋਹਣੀ ਔਰ ਬਹੁਤ ਹੀ ਪਿਆਰੀ। ਕਲਰ ਵੀ, ਡਿਜ਼ਾਈਨਿੰਗ ਵੀ, ਲੁੱਕ ਵੀ, ਸਟਾਈਲ ਵੀ। ਪੂਰਾ ਫੋਰ ਸਾਈਡ ਦੁਪੱਟਾ ਕੈਮਰਾਮੈਨ ਦਿਖਾਣਗੇ, ਪ੍ਰੋਪਰ ਫੋਰ ਸਾਈਡ ਬਾਰਡਰ ਦਿਖਾਣਗੇ, ਕੋਈ ਸੈਂਟਰ ਦੇ ਵਿੱਚ ਪ੍ਰਿੰਟਿੰਗ ਨਹੀਂ, ਕਿਉਂਕਿ ਕਹਿੰਦੇ ਆ ਕਿ ਪ੍ਰਿੰਟਿੰਗ ਸ਼ਰਟ ਦੇ ਨਾਲ ਅਗਰ ਫੋਰ ਸਾਈਡ ਦੁਪੱਟਾ ਪਾਇਆ ਹੋਵੇ ਤਾਂ ਉਹਦਾ ਬਹੁਤ ਹੀ ਅੱਛਾ ਰਿਜ਼ਲਟ ਆਉਂਦਾ, ਬਹੁਤ ਹੀ ਅੱਛਾ ਲੱਗਦਾ ਪਾਇਆ ਹੋਇਆ। ਜਿਹੜਾ ਟਾਈ ਐਂਡ ਡਾਈ ਫੁੱਲ ਜਾਲ ਕਰ ਲਓ, ਉਹ ਇੰਨਾ ਪਿਆਰਾ ਨਹੀਂ ਲੱਗਦਾ ਜਿੰਨਾ ਪਿਆਰਾ ਫੋਰ ਸਾਈਡ ਦੁਪੱਟਾ ਹੈ। ਔਰ ਡਾਈ ਵਾਲੇ ਕਰਨ ਵਾਲੇ ਨੂੰ ਵੀ ਇਹ ਹੁੰਦਾ ਕਿ ਅਸੀਂ ਜਿਹੜੀ ਡਾਈ ਹੈ ਉਹ ਫੁੱਲ ਜਾਲ ਕਰੀਏ, ਬਟ ਅਸੀਂ ਕਹਿੰਦੇ ਨਹੀਂ, ਸਾਨੂੰ ਫੋਰ ਸਾਈਡ ਚਾਹੀਦਾ। ਆਹ ਕਲਰ ਚੈੱਕ ਕਰੋ, ਕਿੰਨਾ ਪਿਆਰਾ ਕਲਰ ਹੈ। ਦੁਪੱਟੇ ਦੀ ਡਿਜ਼ਾਈਨਿੰਗ ਚੈੱਕ, ਪਿਓਰ ਸਰਦਾਰੀ। ਔਰ ਦੁਪੱਟਾ 2.5 ਮੀਟਰ ਤੋਂ ਵੀ ਉੱਪਰ ਹੈਗਾ। ਇਹ ਵੀ ਖਾਸੀਅਤ ਹੈ ਸਾਡੇ ਸੂਟ ਦੀ, ਕਿਉਂਕਿ ਅਸੀਂ ਦੁਪੱਟੇ ਨੂੰ ਹੈ ਜ਼ਿਆਦਾ ਕਰਦੇ ਹਾਂ, ਕਿਉਂਕਿ ਕਈ ਵਾਰੀ ਕੀ ਹੁੰਦਾ, ਪੰਜਾਬੀ ਕਸਟਮਰ ਕਹਿੰਦਾ ਸਾਨੂੰ ਦੁਪੱਟਾ ਵੀਰ ਜੀ ਛੋਟਾ ਛੋਟਾ ਨਹੀਂ ਚਾਹੀਦਾ, ਐਨ ਪਿਓਰ ਸਰਦਾਰੀ ਬੁੱਕਲ ਮਾਰੀ ਹੋਵੇ ਤਾਂ ਪੂਰਾ ਐਨ ਦੁਪੱਟਾ ਫੈਲਾ ਹੋਵੇ। ਇਹ ਉੱਦਾਂ ਦੇ ਦੁਪੱਟੇ ਹੈ, ਪੂਰਾ ਦੁਪੱਟਾ ਐਨ 2.5 ਮੀਟਰ ਤੋਂ ਉੱਪਰ ਦੁਪੱਟਾ ਰਹੇਗਾ।
ਅੱਜ ਦੀ ਜਿਹੜੀ ਡਿਜ਼ਾਈਨਿੰਗ ਸੀਗੀ, ਬਹੁਤ ਹੀ ਸੋਹਣੀ ਹੈ ਤੇ ਜੋ ਵੀ ਡਿਜ਼ਾਈਨ ਤੁਹਾਨੂੰ ਪਸੰਦ ਹੈ, ਸਾਡੇ ਨੰਬਰ ਤੇ ਜ਼ਰੂਰ ਸ਼ੇਅਰ ਕਰਨਾ, 8847598770। ਔਰ ਇਹ ਪਿਓਰ ਸਰਦਾਰੀ ਸੂਟਸ ਹੈ। ਟੈਬੀ ਦੇ ਉੱਪਰ ਕੋਈ ਵੀ ਕਸਟਮਰ ਲਾਈਕ ਕਰਦਾ ਹੈ, ਜਿਹੜਾ ਇਦਾਂ ਦੇ ਲਾਈਕ ਕਰਦਾ ਹੈ, ਜਿਨ੍ਹਾਂ ਨੂੰ ਇਦਾਂ ਦੀ ਚੀਜ਼ ਅੱਛੀ ਲੱਗਦੀ ਹੈ ਸਰਦਾਰੀ ਸੂਟ, ਕਿਉਂਕਿ ਦੇਖੋ ਅੱਜ ਕਾਟਨ ਦੀ ਡਿਮਾਂਡ ਹੈਗੀ, ਕਿਉਂਕਿ ਕਾਟਨ ਦੇ ਵਿੱਚ ਜ਼ਿਆਦਾ ਉਹ ਨਹੀਂ ਆਉਂਦੇ, ਜਿੱਦਾਂ ਇੱਦਾਂ ਦੀ ਪ੍ਰਿੰਟਿੰਗ ਨਹੀਂ ਆਉਂਦੀ, ਇਹਨਾਂ ਦੀ ਉਠਾਵ ਨਹੀਂ ਆਉਂਦਾ। ਠੀਕ ਹੈ, ਮਹੀਨਾ 2 ਮਹੀਨੇ ਰਹਿੰਦੇ ਹੈ, ਫਿਰ ਉਸ ਤੋਂ ਬਾਅਦ ਤਾਂ ਫਿਰ ਯੂਜ਼ ਤਾਂ ਹੋਣਾ ਹੀ ਹੈ ਕੱਪੜਾ ਇਹ, ਲੇਕਿਨ ਇਹ ਆਉਣ ਜਾਣ ਵਾਸਤੇ ਬਹੁਤ ਅੱਛੇ ਲੱਗਦੇ। Thank you so much video ਦੇਖਣ ਵਾਸਤੇ ਤੇ ਵੀਡੀਓ ਨੂੰ ਵੀ ਜ਼ਰੂਰ ਸ਼ੇਅਰ ਕਰਿਆ ਕਰੋ। Thank you so much.